ਤੇ ਪੰਜਾਬ ਦੇ ਨਾਮਵਰ ਸਿੰਗਰ ਜਸਬੀਰ ਜੱਸੀ, ਹਰਭਜਨ ਮਾਨ, ਕੁਲਵਿੰਦਰ ਬਿੱਲਾ, ਇੱਕ ਨੌਜਵਾਨ ਬੱਚਾ ਹੋਰ ਹੈ ਸ਼ਿਵ, ਔਰ ਸਾਡਾ ਇੱਕ ਪੰਜਾਬ ਦਾ ਸਿੰਗਰ ਹੈ, ਉਹ ਸਾਬਤ ਸੂਰਤ ਵੀ ਹੈ ਔਰ punjabi ਸੰਗੀਤ ਦੇ ਨਾਲ ਵੀ ਸੰਬੰਧਿਤ ਹੈ ਔਰ ਅੰਮ੍ਰਿਤਧਾਰੀ ਹੈ ਸਿੰਘ। ਇਹਨਾਂ ਸਾਰਿਆਂ ਨੇ ਉਸ ਦਰਦ ਨੂੰ ਸਮਝਦਿਆਂ ਹੋਇਆਂ ਕਿ ਸਾਡਾ ਇੱਕ ਫਰਜ਼ ਬਣਦਾ ਹੈ, ਜੇ ਸਾਡੇ ਲੋਕਾਂ ਨੇ ਮਾਹੌਲ ਵਿਗਾੜਿਆ ਹੈ ਤੇ ਅਸੀਂ ਉਸ ਨੂੰ ਸੁਧਾਰਨ ਦੀ ਕੋਸ਼ਿਸ਼ ਕਰੀਏ। ਤੋ ਗੁਰੂ ਮਾਨਿਓ ਗ੍ਰੰਥ ਇਸ ਟਾਈਟਲ ਥੱਲੇ ਇੱਕ ਗੀਤ ਉਹਨਾਂ ਨੇ ਰਿਕਾਰਡ ਕਰਾਇਆ ਹੈ, ਸ਼ਾਇਦ ਚੌਵੀ ਜਾਂ ਪੱਚੀ ਤਰੀਕ ਨੂੰ ਉਹਨਾਂ ਰਿਲੀਜ਼ ਕਰਨਾ ਹੈ। ਮੈਂ ਸਾਰੇ ਨੌਜਵਾਨਾਂ ਨੂੰ ਔਰ ਯੂਏਈ ਦੀਆਂ ਪੂਰੀਆਂ ਸੰਗਤਾਂ ਨੂੰ ਬੇਨਤੀ ਕਰਾਂਗਾ, ਸਾਡੀ ਸਪੋਰਟ ਕਰਿਓ। ਮੈਂ ਗੁਰੂ ਪਿਆਰੋ, ਮੇਰੀ ਇੱਕ ਬੇਨਤੀ ਹੈ, ਮੈਂ ਆਪ ਜੀ ਨੂੰ ਬੇਨਤੀ ਕਰਨੀ ਹੈ, ਬਸ ਇੱਕ ਦੋ ਮਿੰਟ ਮੈਂ ਤੁਹਾਡੇ ਹੋਰ ਲਵਾਂਗਾ। ਪੰਜਾਬ ਦੇ ਮਾਹੌਲ ਨੂੰ ਤੁਸੀਂ ਜਾਣਦੇ ਹੋ, ਉੱਥੇ ਸ਼ਬਦ ਨਾਲੋਂ ਤੋੜਨ ਵਾਸਤੇ ਬਹੁਤ ਸਾਰੇ ਯਤਨ ਹੋ ਰਹੇ ਹਨ। ਕੁਝ ਕੁ ਸਾਡੇ ਪੰਜਾਬ ਦੇ punjabi ਸਿੰਗਰ ਜਿਨ੍ਹਾਂ ਨੇ ਸਾਡੇ ਨੌਜਵਾਨ ਬੱਚਿਆਂ ਨੂੰ ਤੋੜ ਕੇ ਮੜੀਆਂ ਮਸਾਣਾਂ ਨਾਲ ਜੋੜ ਦਿੱਤਾ। ਉਸ ਦਾ ਹੁਣ ਬਦਲ ਤੇ ਬੜਾ ਮੁਸ਼ਕਲ ਹੈ। ਜਿਹੜਾ ਲਕੀਰ ਟੱਪ ਜਾਂਦਾ ਨਾ ਜੀ, ਉਸ ਨੂੰ ਵਾਪਸ ਮੋੜਨਾ ਬੜਾ ਮੁਸ਼ਕਲ ਹੈ, ਪਰ ਜਿਹੜਾ ਲਕੀਰ ਦੇ ਇੱਧਰ ਹੈ, ਅਜੇ ਬਚਿਆ ਹੈ, ਉਸ ਨੂੰ ਬਚਾਉਣਾ ਬੜਾ ਸੌਖਾ ਹੈ। ਸਾਡੇ ਪੰਜਾਬ ਦੇ ਸਿੰਗਰਾਂ ਨੇ ਹੀ ਇਸ ਦਰਦ ਨੂੰ ਸਮਝਦਿਆਂ ਹੋਇਆਂ, ਆਪਣਾ ਫਰਜ਼ ਸਮਝਦਿਆਂ ਗੁਰੂ ਗ੍ਰੰਥ ਸਾਹਿਬ ਦੀ ਸ਼ਾਨ ਦੇ ਵਿੱਚ ਕੁਝ ਯਤਨ ਆਰੰਭੇ ਹਨ। ਔਰ ਪਹਿਲਾ ਉਹਨਾਂ ਨੇ ਯਤਨ ਗੁਰੂ ਮਾਨਿਓ ਗ੍ਰੰਥ, ਇੱਕ ਵੀਰ ਨੇ ਗੀਤ ਲਿਖਿਆ ਹੈ ਔਰ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਜਿੰਨੇ ਸਬਜੈਕਟ ਹਨ ਉਹਨਾਂ ਨੂੰ, ਉਹਨਾਂ ਵਿਸ਼ਿਆਂ ਨੂੰ ਉਹਨੇ ਉਹਦੇ ਵਿੱਚ ਗੀਤ ਦੇ ਵਿੱਚ ਸੰਗਤਾਂ ਤੱਕ ਪਹੁੰਚਾਉਣ ਦਾ ਯਤਨ ਕੀਤਾ। ਤੇ ਪੰਜਾਬ ਦੇ ਨਾਮਵਰ ਸਿੰਗਰ ਜਸਬੀਰ ਜੱਸੀ, ਹਰਭਜਨ ਮਾਨ, ਕੁਲਵਿੰਦਰ ਬਿੱਲਾ, ਇੱਕ ਨੌਜਵਾਨ ਬੱਚਾ ਹੋਰ ਹੈ ਸ਼ਿਵ, ਔਰ ਸਾਡਾ ਇੱਕ ਪੰਜਾਬ ਦਾ ਸਿੰਗਰ ਹੈ, ਉਹ ਸਾਬਤ ਸੂਰਤ ਵੀ ਹੈ ਔਰ punjabi ਸੰਗੀਤ ਦੇ ਨਾਲ ਵੀ ਸੰਬੰਧਿਤ ਹੈ ਔਰ ਅੰਮ੍ਰਿਤਧਾਰੀ ਹੈ ਸਿੰਘ। ਇਹਨਾਂ ਸਾਰਿਆਂ ਨੇ ਉਸ ਦਰਦ ਨੂੰ ਸਮਝਦਿਆਂ ਹੋਇਆਂ ਕਿ ਸਾਡਾ ਇੱਕ ਫਰਜ਼ ਬਣਦਾ ਹੈ, ਜੇ ਸਾਡੇ ਲੋਕਾਂ ਨੇ ਮਾਹੌਲ ਵਿਗਾੜਿਆ ਹੈ ਤੇ ਅਸੀਂ ਉਸ ਨੂੰ ਸੁਧਾਰਨ ਦੀ ਕੋਸ਼ਿਸ਼ ਕਰੀਏ। ਤੋ ਗੁਰੂ ਮਾਨਿਓ ਗ੍ਰੰਥ ਇਸ ਟਾਈਟਲ ਥੱਲੇ ਇੱਕ ਗੀਤ ਉਹਨਾਂ ਨੇ ਰਿਕਾਰਡ ਕਰਾਇਆ ਹੈ, ਸ਼ਾਇਦ ਚੌਵੀ ਜਾਂ ਪੱਚੀ ਤਰੀਕ ਨੂੰ ਉਹਨਾਂ ਰਿਲੀਜ਼ ਕਰਨਾ ਹੈ। ਮੈਂ ਸਾਰੇ ਨੌਜਵਾਨਾਂ ਨੂੰ ਔਰ ਯੂਏਈ ਦੀਆਂ ਪੂਰੀਆਂ ਸੰਗਤਾਂ ਨੂੰ ਬੇਨਤੀ ਕਰਾਂਗਾ, ਸਾਡੀ ਸਪੋਰਟ ਕਰਿਓ।
ਤੁਸੀਂ ਸਾਡੇ ਨਾਲ ਧਿਰ ਬਣ ਕੇ ਚੱਲੋਗੇ। ਮੈਨੂੰ ਉਹਨਾਂ ਨੇ ਉਹਦੇ ਵਿੱਚ ਸੂਤਰਧਾਰ ਬਣਾਇਆ ਹੈ। ਉਹ ਬੱਚੇ ਮੈਨੂੰ ਸਾਰੇ ਮੇਰੇ ਨਾਲ ਪਿਆਰ ਕਰਦੇ ਹਨ ਔਰ ਮੈਂ ਥੋੜ੍ਹੀ ਬਹੁਤੀ ਉਹਨਾਂ ਨੂੰ ਪ੍ਰੇਰਣਾ ਵੀ ਦਿੰਦਾ ਰਹਿੰਦਾ ਸੀ, ਪਰ ਉਹਨਾਂ ਨੇ ਆਪਣਾ ਫਰਜ਼ ਆਪ ਪਛਾਣਿਆ ਕਿ ਸਾਡਾ ਫਰਜ਼ ਬਣਦਾ ਹੈ ਉਸ ਵਿਗੜੇ ਹੋਏ ਮਾਹੌਲ ਨੂੰ ਕੋਸ਼ਿਸ਼ ਕਰੀਏ ਠੀਕ ਕਰਨ। ਤੁਹਾਨੂੰ ਸਭ ਸੰਗਤਾਂ ਨੂੰ ਬੇਨਤੀ ਹੈ ਕਿ ਸਾਡੇ ਨਾਲ ਧਿਰ ਬਣ ਕੇ ਖੜੇ ਹੋਇਓ ਤਾਂ ਕਿ ਅਸੀਂ ਸ਼ਬਦ ਗੁਰੂ ਦੀ ਗੱਲ ਸੰਸਾਰ ਦੇ ਕੋਨੇ-ਕੋਨੇ ਤੱਕ ਪਹੁੰਚਾ ਸਕੀਏ ਔਰ ਜਿਹੜੇ ਲੋਕ ਸ਼ਬਦ ਗੁਰੂ ਨਾਲ ਟੁੱਟ ਗਏ ਹਨ ਉਹਨਾਂ ਨੂੰ ਅਹਿਸਾਸ ਕਰਾ ਸਕੀਏ ਕਿ ਤੁਹਾਡਾ ਗੁਰੂ ਹੋਰ ਕੋਈ ਨਹੀਂ, ਸਿਰਫ ਸ਼ਬਦ ਗੁਰੂ ਹੈ। ਗੁਰੂ ਮਾਨਿਓ ਗ੍ਰੰਥ ਉਸ ਦਾ ਟਾਈਟਲ ਹੈ ਔਰ ਆਪ ਜੀ ਨੇ ਇਸ ਨੂੰ ਧਿਆਨ ਦੇ ਵਿੱਚ ਰੱਖਣਾ ਔਰ ਸਾਡੀ ਤੁਸੀਂ ਮਦਦ ਕਰਨੀ ਹੈ। ਪ੍ਰਚਾਰ ਕਾਫਲਾ ਬਣਾਉਣਾ ਹੈ ਆਪਾਂ ਸਾਰਿਆਂ ਨੇ। ਜਿਨ੍ਹਾਂ ਜਿਨ੍ਹਾਂ ਦੇ ਅੰਦਰ ਦਰਦ ਹੈ, ਹਰ sikh ਦੇ ਅੰਦਰ ਦਰਦ ਹੈ, ਇੰਨਾ ਮੈਨੂੰ ਪਤਾ ਹੈ, ਕਿਉਂਕਿ ਸਾਡਾ ਬਹੁਤ ਕੁਝ ਵਿਗੜ ਗਿਆ ਹੈ ਔਰ ਕੁਛ ਨਹੀਂ ਅਜੇ ਸਮਝ ਲੱਗ ਰਹੀ, ਕਿਸੇ ਨੂੰ ਕੁਝ ਸਮਝ ਨਹੀਂ ਲੱਗ ਰਹੀ। ਚਾਹੇ ਅਸੀਂ ਰਾਜਨੀਤਿਕ ਖੇਤਰ ਵਿੱਚ ਹਾਂ, ਚਾਹੇ ਆਰਥਿਕ ਖੇਤਰ ਵਿੱਚ ਹਾਂ, ਸਾਡਾ ਬੜਾ ਕੁਝ ਜੀ ਨੁਕਸਾਨ ਹੋ ਰਿਹਾ ਹੈ। ਸਾਨੂੰ ਤੋੜਿਆ ਜਾ ਰਿਹਾ ਹੈ, ਸਾਨੂੰ ਮਾਰਿਆ ਜਾ ਰਿਹਾ ਹੈ। ਮਾਰਨ ਤੋਂ ਮਤਲਬ ਸਰੀਰਕ ਤੌਰ ਤੇ ਨਹੀਂ, ਮਾਨਸਿਕ ਤੌਰ ਤੇ। ਸੋ ਇਸ ਤਰ੍ਹਾਂ ਦੇ ਯਤਨ ਹੋਣੇ ਚਾਹੀਦੇ ਹਨ, ਹੋਰ ਵੀ ਕਰਨ ਜੋ ਕਰ ਰਹੇ ਹਨ ਉਹਨਾਂ ਨੂੰ ਆਪਾਂ ਸ਼ਾਬਾਸ਼ ਵੀ ਦੇਣੀ ਹੈ। ਨੁਕਤਾਚੀਨੀ ਵਾਸਤੇ ਸਾਡੇ ਕੋਲ ਬਹੁਤ ਕੁਝ ਜਿੰਨਾ ਮਰਜ਼ੀ ਕਰ ਲਈਏ, ਪਰ ਜੇ ਕੋਈ ਚੰਗਾ ਕੰਮ ਹੋ ਰਿਹਾ ਹੈ ਉਸ ਨੂੰ ਆਪਾਂ ਸ਼ਾਬਾਸ਼ ਦਈਏ, ਉਹਨਾਂ ਨੂੰ ਅਸੀਂ ਧਿਰ ਬਣ ਕੇ ਉਹਨਾਂ ਦੀ ਮਦਦ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੋ, ਮੇਰੀ ਇੱਕ ਬੇਨਤੀ ਹੈ, ਮੈਂ ਆਪ ਜੀ ਨੂੰ ਬੇਨਤੀ ਕਰਨੀ ਹੈ, ਬਸ ਇੱਕ ਦੋ ਮਿੰਟ ਮੈਂ ਤੁਹਾਡੇ ਹੋਰ ਲਵਾਂਗਾ। ਪੰਜਾਬ ਦੇ ਮਾਹੌਲ ਨੂੰ ਤੁਸੀਂ ਜਾਣਦੇ ਹੋ, ਉੱਥੇ ਸ਼ਬਦ ਨਾਲੋਂ ਤੋੜਨ ਵਾਸਤੇ ਬਹੁਤ ਸਾਰੇ ਯਤਨ ਹੋ ਰਹੇ ਹਨ। ਕੁਝ ਕੁ ਸਾਡੇ ਪੰਜਾਬ ਦੇ ਪੰਜਾਬੀ ਸਿੰਗਰ ਜਿਨ੍ਹਾਂ ਨੇ ਸਾਡੇ ਨੌਜਵਾਨ ਬੱਚਿਆਂ ਨੂੰ ਤੋੜ ਕੇ ਮੜੀਆਂ ਮਸਾਣਾਂ ਨਾਲ ਜੋੜ ਦਿੱਤਾ। ਉਸ ਦਾ ਹੁਣ ਬਦਲ ਤੇ ਬੜਾ ਮੁਸ਼ਕਲ ਹੈ। ਜਿਹੜਾ ਲਕੀਰ ਟੱਪ ਜਾਂਦਾ ਨਾ ਜੀ, ਉਸ ਨੂੰ ਵਾਪਸ ਮੋੜਨਾ ਬੜਾ ਮੁਸ਼ਕਲ ਹੈ, ਪਰ ਜਿਹੜਾ ਲਕੀਰ ਦੇ ਇੱਧਰ ਹੈ, ਅਜੇ ਬਚਿਆ ਹੈ, ਉਸ ਨੂੰ ਬਚਾਉਣਾ ਬੜਾ ਸੌਖਾ ਹੈ। ਸਾਡੇ ਪੰਜਾਬ ਦੇ ਸਿੰਗਰਾਂ ਨੇ ਹੀ ਇਸ ਦਰਦ ਨੂੰ ਸਮਝਦਿਆਂ ਹੋਇਆਂ, ਆਪਣਾ ਫਰਜ਼ ਸਮਝਦਿਆਂ ਗੁਰੂ ਗ੍ਰੰਥ ਸਾਹਿਬ ਦੀ ਸ਼ਾਨ ਦੇ ਵਿੱਚ ਕੁਝ ਯਤਨ ਆਰੰਭੇ ਹਨ। ਔਰ ਪਹਿਲਾ ਉਹਨਾਂ ਨੇ ਯਤਨ ਗੁਰੂ ਮਾਨਿਓ ਗ੍ਰੰਥ, ਇੱਕ ਵੀਰ ਨੇ ਗੀਤ ਲਿਖਿਆ ਹੈ ਔਰ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਜਿੰਨੇ ਸਬਜੈਕਟ ਹਨ ਉਹਨਾਂ ਨੂੰ, ਉਹਨਾਂ ਵਿਸ਼ਿਆਂ ਨੂੰ ਉਹਨੇ ਉਹਦੇ ਵਿੱਚ ਗੀਤ ਦੇ ਵਿੱਚ ਸੰਗਤਾਂ ਤੱਕ ਪਹੁੰਚਾਉਣ ਦਾ ਯਤਨ ਕੀਤਾ। ਤੇ ਪੰਜਾਬ ਦੇ ਨਾਮਵਰ ਸਿੰਗਰ ਜਸਬੀਰ ਜੱਸੀ, ਹਰਭਜਨ ਮਾਨ, ਕੁਲਵਿੰਦਰ ਬਿੱਲਾ, ਇੱਕ ਨੌਜਵਾਨ ਬੱਚਾ ਹੋਰ ਹੈ ਸ਼ਿਵ, ਔਰ ਸਾਡਾ ਇੱਕ ਪੰਜਾਬ ਦਾ ਸਿੰਗਰ ਹੈ, ਉਹ ਸਾਬਤ ਸੂਰਤ ਵੀ ਹੈ ਔਰ punjabi ਸੰਗੀਤ ਦੇ ਨਾਲ ਵੀ ਸੰਬੰਧਿਤ ਹੈ ਔਰ ਅੰਮ੍ਰਿਤਧਾਰੀ ਹੈ ਸਿੰਘ। ਇਹਨਾਂ ਸਾਰਿਆਂ ਨੇ ਉਸ ਦਰਦ ਨੂੰ ਸਮਝਦਿਆਂ ਹੋਇਆਂ ਕਿ ਸਾਡਾ ਇੱਕ ਫਰਜ਼ ਬਣਦਾ ਹੈ, ਜੇ ਸਾਡੇ ਲੋਕਾਂ ਨੇ ਮਾਹੌਲ ਵਿਗਾੜਿਆ ਹੈ ਤੇ ਅਸੀਂ ਉਸ ਨੂੰ ਸੁਧਾਰਨ ਦੀ ਕੋਸ਼ਿਸ਼ ਕਰੀਏ। ਤੋ ਗੁਰੂ ਮਾਨਿਓ ਗ੍ਰੰਥ ਇਸ ਟਾਈਟਲ ਥੱਲੇ ਇੱਕ ਗੀਤ ਉਹਨਾਂ ਨੇ ਰਿਕਾਰਡ ਕਰਾਇਆ ਹੈ, ਸ਼ਾਇਦ ਚੌਵੀ ਜਾਂ ਪੱਚੀ ਤਰੀਕ ਨੂੰ ਉਹਨਾਂ ਰਿਲੀਜ਼ ਕਰਨਾ ਹੈ। ਮੈਂ ਸਾਰੇ ਨੌਜਵਾਨਾਂ ਨੂੰ ਔਰ ਯੂਏਈ ਦੀਆਂ ਪੂਰੀਆਂ ਸੰਗਤਾਂ ਨੂੰ ਬੇਨਤੀ ਕਰਾਂਗਾ, ਸਾਡੀ ਸਪੋਰਟ ਕਰਿਓ। ਤੁਸੀਂ ਸਾਡੇ ਨਾਲ ਧਿਰ ਬਣ ਕੇ ਚੱਲੋਗੇ। ਮੈਨੂੰ ਉਹਨਾਂ ਨੇ ਉਹਦੇ ਵਿੱਚ ਸੂਤਰਧਾਰ ਬਣਾਇਆ ਹੈ। ਉਹ ਬੱਚੇ ਮੈਨੂੰ ਸਾਰੇ ਮੇਰੇ ਨਾਲ ਪਿਆਰ ਕਰਦੇ ਹਨ ਔਰ ਮੈਂ ਥੋੜ੍ਹੀ ਬਹੁਤੀ ਉਹਨਾਂ ਨੂੰ ਪ੍ਰੇਰਣਾ ਵੀ ਦਿੰਦਾ ਰਹਿੰਦਾ ਸੀ, ਪਰ ਉਹਨਾਂ ਨੇ ਆਪਣਾ ਫਰਜ਼ ਆਪ ਪਛਾਣਿਆ ਕਿ ਸਾਡਾ ਫਰਜ਼ ਬਣਦਾ ਹੈ ਉਸ ਵਿਗੜੇ ਹੋਏ ਮਾਹੌਲ ਨੂੰ ਕੋਸ਼ਿਸ਼ ਕਰੀਏ ਠੀਕ ਕਰਨ। ਤੁਹਾਨੂੰ ਸਭ ਸੰਗਤਾਂ ਨੂੰ ਬੇਨਤੀ ਹੈ ਕਿ ਸਾਡੇ ਨਾਲ ਧਿਰ ਬਣ ਕੇ ਖੜੇ ਹੋਇਓ ਤਾਂ ਕਿ ਅਸੀਂ ਸ਼ਬਦ ਗੁਰੂ ਦੀ ਗੱਲ ਸੰਸਾਰ ਦੇ ਕੋਨੇ-ਕੋਨੇ ਤੱਕ ਪਹੁੰਚਾ ਸਕੀਏ ਔਰ ਜਿਹੜੇ ਲੋਕ ਸ਼ਬਦ ਗੁਰੂ ਨਾਲ ਟੁੱਟ ਗਏ ਹਨ ਉਹਨਾਂ ਨੂੰ ਅਹਿਸਾਸ ਕਰਾ ਸਕੀਏ ਕਿ ਤੁਹਾਡਾ ਗੁਰੂ ਹੋਰ ਕੋਈ ਨਹੀਂ, ਸਿਰਫ ਸ਼ਬਦ ਗੁਰੂ ਹੈ। ਗੁਰੂ ਮਾਨਿਓ ਗ੍ਰੰਥ ਉਸ ਦਾ ਟਾਈਟਲ ਹੈ ਔਰ ਆਪ ਜੀ ਨੇ ਇਸ ਨੂੰ ਧਿਆਨ ਦੇ ਵਿੱਚ ਰੱਖਣਾ ਔਰ ਸਾਡੀ ਤੁਸੀਂ ਮਦਦ ਕਰਨੀ ਹੈ। ਪ੍ਰਚਾਰ ਕਾਫਲਾ ਬਣਾਉਣਾ ਹੈ ਆਪਾਂ ਸਾਰਿਆਂ ਨੇ। ਜਿਨ੍ਹਾਂ ਜਿਨ੍ਹਾਂ ਦੇ ਅੰਦਰ ਦਰਦ ਹੈ, ਹਰ ਸਿੱਖ ਦੇ ਅੰਦਰ ਦਰਦ ਹੈ, ਇੰਨਾ ਮੈਨੂੰ ਪਤਾ ਹੈ, ਕਿਉਂਕਿ ਸਾਡਾ ਬਹੁਤ ਕੁਝ ਵਿਗੜ ਗਿਆ ਹੈ ਔਰ ਕੁਛ ਨਹੀਂ ਅਜੇ ਸਮਝ ਲੱਗ ਰਹੀ, ਕਿਸੇ ਨੂੰ ਕੁਝ ਸਮਝ ਨਹੀਂ ਲੱਗ ਰਹੀ। ਚਾਹੇ ਅਸੀਂ ਰਾਜਨੀਤਿਕ ਖੇਤਰ ਵਿੱਚ ਹਾਂ, ਚਾਹੇ ਆਰਥਿਕ ਖੇਤਰ ਵਿੱਚ ਹਾਂ, ਸਾਡਾ ਬੜਾ ਕੁਝ ਜੀ ਨੁਕਸਾਨ ਹੋ ਰਿਹਾ ਹੈ। ਸਾਨੂੰ ਤੋੜਿਆ ਜਾ ਰਿਹਾ ਹੈ, ਸਾਨੂੰ ਮਾਰਿਆ ਜਾ ਰਿਹਾ ਹੈ। ਮਾਰਨ ਤੋਂ ਮਤਲਬ ਸਰੀਰਕ ਤੌਰ ਤੇ ਨਹੀਂ, ਮਾਨਸਿਕ ਤੌਰ ਤੇ। ਸੋ ਇਸ ਤਰ੍ਹਾਂ ਦੇ ਯਤਨ ਹੋਣੇ ਚਾਹੀਦੇ ਹਨ, ਹੋਰ ਵੀ ਕਰਨ। ਜੋ ਕਰ ਰਹੇ ਹਨ ਉਹਨਾਂ ਨੂੰ ਆਪਾਂ ਸ਼ਾਬਾਸ਼ ਵੀ ਦੇਣੀ ਹੈ। ਨੁਕਤਾਚੀਨੀ ਵਾਸਤੇ ਸਾਡੇ ਕੋਲ ਬਹੁਤ ਕੁਝ, ਜਿੰਨਾ ਮਰਜ਼ੀ ਕਰ ਲਈਏ, ਪਰ ਜੇ ਕੋਈ ਚੰਗਾ ਕੰਮ ਹੋ ਰਿਹਾ ਹੈ ਉਸ ਨੂੰ ਆਪਾਂ ਸ਼ਾਬਾਸ਼ ਦਈਏ, ਉਹਨਾਂ ਨੂੰ ਅਸੀਂ ਧਿਰ ਬਣ ਕੇ ਉਹਨਾਂ ਦੀ ਮਦਦ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।